ਕਿੰਨੇ ਨਾਲ خدا ਦੀ ਬੜੀ ਯਾਦ ਆ ਰਹੀ ਹੈ ਲੱਗਦਾ ਹੈ خدا ਅਜ ਸਾਨੂੰ ਯਾਦ ਕਰ ਰਿਹਾ ਹੈ ਲੇਕਿਨ ਭਾਈ ਗੁਰਦਾਸ ਜੀ ਕਹਿੰਦੇ ਤੂੰ ਇੱਕ ਦਫਾ ਯਾਦ ਕਰ ਪ੍ਰਮਾਤਮਾ ਤੈਨੂੰ ਕਰੋੜਾਂ ਦਫਾ ਯਾਦ ਕਰੇਗਾ ਤੇਰੀ ਯਾਦ ਇਤਨੀ ਅੰਦੌਲਤ ਕਰ ਦੇਗੀ ਤੂੰ ਸਿਰਫ ਇੱਕ ਕਦਮ ਚੱਲ ਪ੍ਰਮਾਤਮਾ ਕਰੋੜਾਂ ਕਦਮ ਚੜ੍ਹੇਗਾ ਅਗਰ ਕਰੋੜਾਂ ਕਦਮ ਪ੍ਰਮਾਤਮਾ ਚਲੇ ਨਾ ਮਿਲਾਪ ਹੋ ਹੀ ਨਹੀਂ ਸਕਦਾ ਤੇਰੇ ਕਦਮ ਨਾਲ ਨਹੀਂ ਹੋ ਸਕਦਾ ਇੱਕ ਇੱਕ ਕਦਮ ਨਾਲੇ ਵਾਟ ਨਹੀਂ ਤਿਆ ਹੋਏਗੀ ਤੇਰੇ ਸਿਮਰਨ ਨਾਲੇ ਵਾਟ ਨਹੀਂ ਤਿਆ ਹੋਣ ਲੱਗੇ ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ ਸਤਗੁਰ ਕੋਟ ਪੈਂਡਾ ਆਗੇ ਹੋਏ ਲੇਟ ਤੂੰ ਸਿਰਫ ਇੱਕ ਕਦਮ ਚੱਲ ਕਰੋੜਾਂ ਕਦਮ ਪਰਮਾਤਮਾ ਚਲੇਗਾ ਗੁਰੂ ਚਲੇਗਾ ਤਾਂ ਇਹ فاਸਲਾ ਤੈ ਹੋਵੇਗਾ ਉੰਜ ਹੋ ਹੀ ਨਹੀਂ ਸਕਦਾ ਦਿਲ ਦੀ ਗਹਿਰਾਈ ਚ ਇੱਕ ਦਫਾ ਵੀ ਯਾਦ ਕਰਨਾ ਬੜਾ ਔਖਾ ਹੈ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਕ ਦਫਾ ਦੀ ਯਾਦ ਹੀ ਮਿਲਾ ਦਿੰਦੀ ਏ ਇੱਕ ਚਿੱਤ ਜائیں ਇੱਕ ਛਿਨ ਤੇ ਆਇਓ ਇੱਕ ਛਿਨ ਇੱਕ ਸੈਕਿੰਡ ਕਾਲ ਫਾਸ ਕੇ ਵਿਚਨਾ ਕਾਲ ਤੋਂ ਬਚ ਜਾਂਦਾ ਹੈ ਅਕਲ ਨਾਲ ਜੁੜ ਜਾਂਦਾ ਹੈ ਪਰਮਾਤਮਾ ਨਾਲ ਜੁੜ ਜਾਂਦਾ ਯਾਦ ਤੇ ਇੱਕ ਦਫਾ ਹੀ ਕਰਨਾ ਹੁੰਦਾ ਹੈ ਪਰ ਯਾਦ ਮਨੁੱਖ ਕਿਸ ਨੂੰ ਕਰੇਗਾ ਇਤਨੀ ਗਹਿਰਾਈ ਨਾਲ ਜਿਸ ਤੋਂ ਪ੍ਰਭਾਵਿਤ ਹੋਏਗਾ ਮਾਂ ਬੱਚੇ ਤੋਂ ਪ੍ਰਭਾਵਿਤ ਹੈ ਇਹ ਸਮਰਤੀ ਨਿਵਾਣ ਦੀ ਤਰਫ ਚਲੀ ਜਾਂਦੀ ਏ ਇਹ ਪਿਆਰ ਨਿਵਾਣ ਦੀ ਤਰਫ ਚਲਾ ਜਾਂਦਾ ਇਹਨੂੰ ਸਨੇਹ ਕਹਿੰਦੇ ਨੇ ਇਹਨੂੰ ਮੋਹ ਕਹਿੰਦੇ ਨੇ ਮੈਂ ਫਿਰ ਅਰਜ਼ ਕਰਾਂ ਗੁਰਮਤਿਸ ਦੀ ਨਿੰਦਾ ਨਹੀਂ ਕਰਦੀ ਮੋਖਿਓ ਹੈ ਕੁਰਬਾਨ ਕੀਤਾ ਤਿਸੇ ਵਿਟੋਂ ਜਿਨ ਮੋਹ ਮਿੱਠਾ ਲਾਇਆ ਅਗਰ ਮੋਹ ਦੇ ਚ ਮਿਠਾਸ ਨਾ ਆਉਂਦੀ ਨਾ ਪਸ਼ੂਆਂ ਦੇ ਬੱਚੇ ਪਲਨੇ ਸੰ ਨਾ ਮਨੁੱਖਾਂ ਦੇ ਸਾਰਾ ਸੰਸਾਰ ਸੁੰਨ ਹੋ ਜਾਣਾ ਸੀ ਕੁਝ ਵੀ ਨਹੀਂ ਹੋਣਾ ਸੀ ਲੇਕਿਨ ਸਿਰਫ ਮੋਹ ਦੇ ਤਲ ਤੇ ਹੀ ਰਹਿ ਗਿਆ ਅੱਗੇ ਗਿਆ ਹੀ ਨਹੀਂ ਇਹ ਮਨੁੱਖ ਪਸ਼ੂਆਂ ਤੋਂ ਉੱਚਾ ਨਹੀਂ ਉੱਠ ਸਕਿਆ ਅਸیں ਨਹੀਂ ਗੱਲ ਹੈ ਇਹਨੇ ਬੁਲੰਦੀਆਂ ਨੂੰ ਨਹੀਂ ਛੋਇਆ ਸਨੇਹ ਵਿੱਚ ਇੱਕ ਛੋਟਾ ਹੁੰਦਾ ਹੈ ਇੱਕ ਵੱਡਾ ਹੁੰਦਾ ਹੈ ਬੱਚਾ ਹਮੇਸ਼ਾ ਹੀ ਛੋਟਾ ਮਾਸੂਮ ਹੈ ਕਮਜ਼ੋਰ ਹੈ ਮਜਬੂਰ ਹੈ ਸਨੇਹ ਉਸ ਦਾ ਸਨੇਹ ਵਿੱਚ ਦੇਣਾ ਹੀ ਦੇਣਾ ਆਉਂਦਾ ਹੈ ਸਮਾਂ ਦੇਣਾ ਹੈ ਮਾਨ ਹੈ ਆਪਣੇ ਹਸਣਾਂ ਦਾ ਦੁੱਧ ਦੇਣਾ ਹੈ ਖੂਨ ਦੇਣਾ ਹੈ ਆਪਣਾ ਆਪਣਾ ਮਾਸ ਦੇਣਾ ਇੱਕ ਤਰੀਕੇ ਨਾਲ ਆਪਣੀ ਸ਼ਕਤੀ ਦੇਣੀ ਹੈ ਸਮਾਂ ਦੇਣਾ ਵਕਤ ਦੇਣਾ ਬੱਚੇ ਨੂੰ ਤੇ ਦੇਣਾ ਹੀ ਦੇਣਾ ਹੈ ਦੇਣਾ ਹੀ ਦੇਣਾ ਇਹ ਦੇਣ ਦੀ ਭਾਵਨਾ ਸਨੇਹ ਪੈਦਾ ਕਰਦੀ ਹੈ ਸਨੇਹ ਨਾ ਹੋਵੇ ਤੇ ਦੇਣ ਦੀ ਭਾਵਨਾ ਨਹੀਂ ਪੈਦਾ ਹੁੰਦੀ ਇਹ ਵੀ ਮਹਿਰਜ ਕਰਦੇ ਹਾਂ ਤੇ ਸਨੇਹ ਦੀ ਆਪਣੀ ਇੱਕ ਸੀਮਾ ਵੀ ਆਉਂਦੀ ਹੈ ਆਪਣੇ ਬੱਚੇ ਨਾਲ ਹੁੰਦਾ ਹੈ ਸਨੇਹ ਦੂਜੇ ਨਾਲ ਨਹੀਂ ਹੁੰਦਾ ਪਾਈ ਗੁਰਦਾਸ ਜੀ ਤੇ ਸਾਫ ਕਹਿੰਦੇ ਨੇ ਪਿਤਾ ਦਾ ਪਿਆਰ ਨਾ ਪਰੋਸੀ पे ਪਾਈ ਹੈ ਸਾਫ ਕਹਿ ਦਿੱਤਾ ਠੀਕ ਹੈ ਪੜੋਸੀ ਨੇ ਵੀ ਬੱਚੇ ਨੂੰ ਚੁੱਕ ਲਿਆ ਪਿਆਰ ਪਿਆ ਕਰਦਾ ਪਰ ਪਿਓ ਵਰਗਾ ਨਹੀਂ ਹੋ ਸਕਦਾ ਮਾਂ ਵਰਗਾ ਨਹੀਂ ਹੋ ਸਕਦਾ ਪਾਈ ਗੁਰਦਾਸ ਐਸਾ ਸਪਸ਼ਟ ਕਰਦੇ ਮੋ ਸਨੇਹ ਬੜਾ ਸੀਮਤ ਹੁੰਦਾ ਹੈ ਔਰ ਇਸ ਸੀਮਤ ਮੋ ਕਰਕੇ ਹੋ ਸਕਦਾ ਆਪਣੇ ਬੱਚੇ ਦੇ ਔਗਣ ਵੀ ਚੰਗੇ ਲਗਣ ਪड़ोसी ਦੇ ਬੱਚੇ ਦੇ ਗੁਣ ਵੀ ਚੰਗੇ ਨਾ ਲਗਣ ਐਸਾ ਵੀ ਹੋ ਸਕਦਾ ਹੈ ਕਿਉਂਕਿ ਉਸ ਨਾਲ ਸਨੇਹ ਨਹੀਂ ਹੈ ਸਨੇਹ ਦ੍ਰਿਸ਼ਟੀ ਨੂੰ ਬਦਲ ਦਿੰਦਾ ਹੈ ਸਨੇਹ ਕਰਕੇ ਆਪਣੇ ਬੱਚੇ ਚ ਖੂਬੀਆਂ ਹੀ ਖੂਬੀਆਂ ਦਿਖਾਈ ਦਿੰਦੀ ਹੈ ਚਲੋ ਇਹਦੇ ਉੱਤੇ ਇੱਕ ਨਿੱਕਾ ਜਿਹਾ ਮੈਂ ਤੁਹਾਨੂੰ ਉਦਾਹਰਣ ਵੀ ਸਰਵਨ ਕਰਾ ਦਿਆਂ ਅਕਬਰ ਦੀ ਅਦਕੜ ਉਮਰ ਹੋ ਗਈ ਸੀ ਤੇ ਘਰ ਵਿੱਚ ਔਲਾਦ ਨਹੀਂ ਸੀ ਇਕ ਖਵਾਜਾ ਮੀਰ ਦੀਨ ਚਿਸ਼ਤੀ ਦੀ ਦਰਗਾਹ ਤੇ ਵੀ ਗਿਆ ਹਾਜ਼ਰਤ ਨਜ਼ਾਮੁਦੀਨ ਦੇ ਚਿੱਲੇ ਵੀ ਇਸ ਨੇ ਕੱਟੇ ਹੋਰ ਵੀ ਪੀਰਾਂ ਫਕੀਰਾਂ ਦੀਆਂ ਮਜ਼ਾਰਾਂ ਤੇ ਗਿਆ ਅਖੀਰ ਦੇ ਸ਼ਾਇਦ ਜਿਹੜੇ ਇਤਿਹਾਸ ਨੂੰ ਪੜ੍ਹਦੇ ਨੇ ਸੁਣਦੇ ਨੇ ਉਹਨਾਂ ਨੂੰ ਪਤਾ ਹੈ ਫਿਰ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰਸ਼ਨ ਕਰਨ ਨੰਗੇ ਪੈਰੀ ਗੋਵਿੰਦਵਾਲ ਸਾਹਿਬ ਦੇ ਖਾਹਿ ਸੰਤਾਨ ਦੀ ਬੱਚੇ ਜੀ ਤਖਤ ਦਾ ਵਲੀ ਵਾਰਿਸ ਹੋਵੇ ਕੋਈ ਹਿੰਦੁਸਤਾਨ ਦਾ ਮੈਂ ਬਾਦਸ਼ਾਹ ਮੇਰੀ ਔਲਾਦ ਕੋਈ ਨਹੀਂ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਅਸਥਾਨ ਗੋਵਿੰਦ왈 ਸਾਹਿਬ ਦੇ ਜਦ ਪਹੁੰਚਿਆ ਕਿਉਂਕਿ ਭੀੜ-ਬਾੜ ਨਾਲ ਸੀ ਸਿਪਾਈ ਨਾਲ ਸੰ ਲਾਉ ਲਸ਼ਕਰ ਨਾਲ ਸੀ ਹਿਫਾਜ਼ਤ ਵਾਸਤੇ ਸ਼ੋਭਦਾਰ ਨੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਦੱਸ ਦਿੱਤਾ ਮੋਗਲੇ ਆਜ਼ਮ ਅਕਬਰ ਆਏ ਨੇ ਸਤਗੁਰੂ ਨੇ ਕਹਿਣ ਲੱਗਿਆ ਸੀ ਇੱਕ ਮਰਿਆਦਾ ਬਣਾਈ ਹੋਈ ਹੈ ਉੱਚ-ਨੀਚ ਨੂੰ ਖਤਮ ਕਰਨ ਵਾਸਤੇ ਵੱਡੇ-ਛੋਟੇ ਨੂੰ ਖਤਮ ਕਰਨ ਵਾਸਤੇ ਪਹਿਲੇ ਪੰਗਤ ਫਿਰ ਸੰਗਤ ਸਾਡੇ ਦਰਸ਼ਨ ਬਾਦ ਵਿੱਚ ਪਹਿਲੇ ਪੰਗਤ 'ਚ ਬੈਠੇ ਉਹਨਾਂ ਦਿਨ ਰਸਤੇ 'ਚ ਕੋਈ ਢਾਬੇ ਹੋਟਲ ਨਹੀਂ ਆਉਂਦੇ ਸਨ ਦੂਰ-ਦੂਰ ਲੋਕੀ ਪੈਦਲ ਸੰਗਤਾਂ ਜਾਂਦੀਆਂ ਸਨ ਕੋਈ ਕਿਸੇ ਪਿੰਡ 'ਚ ਆ ਰਿਹਾ ਕੋਈ ਕਿਸੇ ਸ਼ਹਿਰ 'ਚ ਆ ਰਿਹਾ ਪੈਦਲ ਲੰਬੀ ਵਾਟ ਤੈ ਕਰਕੇ ਆਣਾ ਤਾਂ ਭੁੱਖ ਪਿਆਸ ਤੇ ਹੁੰਦੀ ਸੀ ਸਦੂਰ ਨੇ ਲੰਗਰ ਦਾ ਇੰਤਜ਼ਾਮ ਕਰ ਰੱਖਿਆ ਸੀ ਹਰ ਵਕਤ ਲੰਗਰ ਚੱਲਦਾ ਸੀ ਪਹਿਲੇ ਪੰਗਤ ਪਾਛੇ ਸੰਗਤ ਚੌਬਦਾਰ ਨੇ ਇਹ ਹੁਕਮ ਸਤਿਗੁਰੂ ਦਾ ਮੁਗਲ ਆਜ਼ਮ ਨੂੰ ਵੀ ਸੁਣਾ ਦਿੱਤਾ ਪਹਿਲੇ ਪੰਗਤ ਪਾਛੇ ਸੰਗਤ ਬੈਠੋ ਪੰਗਤ ਦੇ ਚ ਮਉwidehat ਦੋ ਉਹ ਲੰਗਰ ਛਕੋ ਫਿਰ ਸਤਗੁਰਾਂ ਦੇ ਦਰਸ਼ਨ ਹੋਣਗੇ ਪੰਗਤਿਚ ਬੈਠਾ ਔਰ ਇਹ ਅਕਬਰ ਦਾ ਸਵੈਮ ਦਾ ਅਨੁਭਵ ਹੈ ਕਹਿੰਦੇ ਦਸਤਰ ਖਵਾਨ ਤੇ ਮੈਂ ਅਜ ਤੱਕ 36 ਪ੍ਰਕਾਰ ਦੇ ਭੋਜਨ ਖਾਦੇ ਨੇ ਇਹ ਸਵਾਦ ਨਹੀਂ ਆਇਆ ਜੋ ਇੱਥੇ ਰੁੱਖੇ ਸੁਖੇ ਲੰਗਰ ਦੇ ਚ ਮੈਨੂੰ ਆ ਗਿਆ ਐਨ ਨਰਸ ਭਾਵਨਾ ਨੇ ਰਸ ਬਣਾ ਦਿੱਤਾ ਲੰਗਰ ਅਕਸਰ ਭਾਵਕ ਮਨੁੱਖ ਭਾਵਨਾ ਵਾਲੇ ਬਣਾਉਂਦੇ ਹੈ ਭਾਵਨਾ ਪ੍ਰਭਾਵਿਤ ਕਰਦੀ ਹੈ ਇਹ ਵੀ ਮਹਿਰਜ ਕਰਦੇ ਭਾਵਨਾ ਭੋਜਨ ਨੂੰ ਪ੍ਰਭਾਵਿਤ ਕਰਦੀ ਹੈ ਭਾਵਨਾ ਪਾਣੀ ਨੂੰ ਪ੍ਰਭਾਵਿਤ ਕਰਦੀ ਹੈ ਭਾਵਨਾ ਰੇਤ ਦੇ ਜ਼ਰਿਆਂ ਨੂੰ ਪ੍ਰਭਾਵਿਤ ਕਰਦੀ ਹੈ ਭਾਵਨਾ ਮਾਹੌਲ ਹਵਾ ਨੂੰ ਪ੍ਰਭਾਵਿਤ ਕਰਦੀ ਜਾਗੀਰ ਲਿਖ ਕੇ ਦੇਣ ਲੱਗ ਪਿਆ ਇਤਨੇ ਪਿੰਡ ਮੈਂ ਦੇ ਦੇਣਾ ਇਤਨੇ ਪਿੰਡਾਂ ਦੀ ਜ਼ਮੀਨ ਦੇ ਦੇਣਾ ਇਹ ਲੰਗਰ ਖੁੱਲੇ 당 ਨਾਲ ਚਲੇ ਸਤਿਗੁਰੂ ਦੇਵ ਜੀ ਮਹਾਰਾਜ ਕਹਿਣ ਲੱਗੇ ਨਹੀਂ ਇਹ ਸੰਗਤਾਂ ਦੀ ਦਸਾਂ ਨਵਾਂ ਦੀ ਕੀਰਤ ਨਾਲ ਚੱਲਦਾ ਹੈ ਸ਼ਹਿਨ ਸ਼ਾਹਾਂ ਦੀ ਜੰਗੀਰ ਨਾਲ ਨਹੀਂ ਜੇ ਦਰਸ਼ਨ ਕੀਤੇ ਨਿਹਾਲ ਹੋਇਆ ਖੈਰ ਇਸ ਦੇ ਘਰ ਔਲਾਦ ਹੋਈ ਸ਼ਾਜ਼ਾਦੇ ਦਾ ਜਨਮ ਹੋਇਆ ਆਗਰੇ ਦੀ ਗਲ ਨਾਮ ਸਲੀਮ ਰੱਖਿਆ ਬਾਅਦ ਵਿੱਚ ਇਹੀ ਜਹਾਂਗੀਰ ਬਣਿਆ ਮਮਤਾ ਕਈ ਦਿਨਾਂ ਦੀ ਜਵੰਦਰ ਰੁਕੀ ਹੋਈ ਸੀ ਮੋਹ ਜੋ ਕਈ ਦਿਨ ਦਾ ਅੰਦਰ ਰੁਕਿਆ ਹੋਇਆ ਸੀ ਹੜ ਬਣ ਕੇ ਬਾਹਰ ਆਇਆ ਆਪਣੇ ਰਾਜ ਕਾੜ ਦੇ ਚ ਵੀ ਸਮਾਂ ਕਢ ਲੈਂਦਾ ਸੀ ਸਲੀਮ ਨੂੰ ਖਿਡਾਣ ਵਾਸਤੇ ਖੋਦੇ ਨਾਲ ਗੱਲਾਂ ਬਾਤਾਂ ਕਰਨ ਵਾਸਤੇ ਹਾਲਾਂਕਿ ਗੱਲਾਂ ਬਾਤਾਂ ਸਿਰਫ ਪਿਓ ਨਹੀਂ ਕਰਨੀਆਂ ਹੁੰਦੀਆਂ ਮਾਂ ਨਹੀਂ ਕਰਨੀਆਂ ਬੱਚਾ ਤੇ ਕਰ ਨਹੀਂ ਸਕਦਾ ਲੇਕਿਨ ਫਿਰ ਵੀ ਪਿਓ ਬੋਲਦਾ ਫਿਰ ਵੀ ਮਾਂ ਬੋਲਦੀ ਭਾਵੇਂ ਜੇ ਬੱਚਾ ਸਮਝਦਾ ਨਹੀਂ ਪਿਆ ਮੋਹ ਮਜਬੂਰ ਕਰਦਾ ਹੈ ਸਨੇਹ ਮਜਬੂਰ ਕਰਦਾ ਹੈ ਅਕਬਰ ਦਿਨ ਦੇ ਵਿੱਚ ਕਈ ਕਈ ਵਾਰ ਸਮਾਂ ਕੱਢਦਾ ਹੈ ਖਿਡਾਂਦਾ ਹੈ ਬੱਚੇ ਨੂੰ ਪਿਆਰ ਕਰਦਾ ਹੈ ਸਵੇਰ ਦਾ ਵਕਤ ਸੀ ਸਲੀਮ ਗੋਦ ਦੇਚ ਐ ਅਕਬਰ ਬੜਾ ਖੁਸ਼ ਨਮਾਜ਼ ਪੜ ਕੇ ਆਇਆ ਸਲੀਮ ਨੂੰ ਚੁੱਕ ਲਿਆ ਗੋਲੀ ਇੱਕ ਨੌਕਰਾਨੀ ਦਾਸੀ ਪੋਚਾ ਦੇ ਰਹੀ ਸੀ ਫਰਸ਼ ਤੇ ਅਕਬਰ ਉਸ ਗੋਲੀ ਨੂੰ ਕਹਿੰਦਾ ਖਾਦੀਮਾ ਸਲੀਮ ਵਰਗਾ ਕੋਈ ਹੋਰ ਖੂਬਸੂਰਤ ਨਹੀਂ ਹੋ ਸਕਦਾ ਬਹੁਤ ਖੂਬਸੂਰਤ ਹੈ ਬਹੁਤ ਖੂਬਸੂਰਤ ਹੈ ਉਹ ਖਾਦਮਾ ਵਿਚਾਰੀ ਕੀ ਆਖੇ ਨੁਕਰਾਨੇ ਕੀ ਆਖੇ ਹੱਥ ਜੋੜ ਕੇ ਕਹਿਣ ਲੱਗੀ ਜਹਾਂ ਪਨਾ ਸਲੀਮ ਵਰਗਾ ਖੂਬਸੂਰਤ ਖੁਦਾ ਨੇ ਬਣਾਇਆ ਹੀ ਨਹੀਂ ਐਸ ਤੋਂ ਜ਼ਿਆਦਾ ਹੋਰ ਕਿਸੇ ਨੂੰ ਬਣਾਇਆ ਹੀ ਨਹੀਂ ਇਹ ਸਭ ਤੋਂ ਜ਼ਿਆਦਾ ਖੂਬਸੂਰਤ ਅਕਬਰ ਕਹਿੰਦਾ ਇਹਦੇ ਨੈਣ ਨਕਸ਼ ਬੜੇ ਬਾ ਕਮਾਲ ਨੇ। ਉਹ ਖਾਦਮਾ ਆਂਚ ਹਾਂ ਮਿਲਾਂਦੀ ਹੈ। ਸ਼ੈਨਸ਼ਾ ਬਾਦਸ਼ਾ ਸਲਾਮਤ ਮੈਂ ਇਸ ਤਰ੍ਹਾਂ ਦਾ ਬੱਚਾ ਦੇਖਿਆ ਹੀ ਨਹੀਂ ਜਿਹਦੇ ਇਸ ਤਰ੍ਹਾਂ ਦੇ ਨੈਣ ਨਕਸ਼ ਹੋਣ। ਮੈਂ ਤੇ ਅੱਜ ਤੱਕ ਦੇਖਿਆ ਹੀ ਨਹੀਂ। ਅਕਬਰ ਜੋ ਕੁਝ ਕਹਿੰਦਾ ਉਸ ਤੋਂ ਅੱਗੇ ਹੋ ਕੇ ਕਹਿੰਦੀ ਹੈ। ਜਦ ਇਸ ਤਰ੍ਹਾਂ 10 ਵੀ ਖੂਬੀਆਂ ਅਕਬਰ ਦੱਸਦਾ ਹੈ ਤੇ ਖਾਦਮਾ ਹਾਂ ਦੇ ਚ ਹਾਂ ਮਿਲਾ ਕੇ ਗੱਲ ਵਧਾ ਕੇ ਬਿਆਨ ਕਰਦੀ ਹੈ ਅਕਬਰ ਕਹਿੰਦੇ ਤੂੰ ਆਗਰੇ ਦੇ ਚ ਕੱਲ ਜਾਵੇਂ ਸਵੇਰੇ ਕੰਮ ਨਾ ਕਰੀ ਦਿਨ ਭਰ ਤਲਾਸ਼ ਕਰੇ ਕਿਸੇ ਘਰ ਦੇ ਚ ਕੋਈ ਐਸਾ ਬੱਚਾ ਹੋਵੇ ਜੋ ਸਲੀਮ ਨਾਲੋਂ ਜ਼ਿਆਦਾ ਸੋਹਣਾ ਹੋਵੇ ਜ਼ਿਆਦਾ ਸੁੰਦਰ ਹੋਵੇ ਮੈਂ ਉਸਦੇ ਮਾਹਬਾਪ ਨੂੰ ਬੱਚੇ ਨੂੰ ਮਾਲਾ-ਮਾਲ ਕਰ ਦੇਵਾਂਗਾ ਬਹੁਤ ਕੁਝ ਦੇਵਾਂਗਾ ਤੂੰ ਤਲਾਸ਼ ਕਰ ਸੂਰਜ ਡੁੱਲਦੇ ਇਸ਼ਾ ਦੀ ਨਮਾਜ਼ ਤੋਂ ਪਹਿਲੇ ਆ ਜਾਵੇਂ ਆ ਗਈ ਖਾਦਮਾ ਸੂਰਜ ਡੁੱਲਦੇ ਆ ਗਈ ਇਸ਼ਾ ਦੀ ਨਮਾਜ਼ ਤੋਂ ਪਹਿਲੇ ਆ ਗਈ ਗੋਦ ਦੇ ਚ ਚੀਥੜਿਆਂ ਦੇ ਚ ਲਿਪਟਿਆ ਹੋਇਆ ਇੱਕ ਬੱਚਾ અત્યੰਤ ਕਰੂਪ ਉਹ ਲੀੜਾਂ ਦੇ ਚ ਲਪੇਟਿਆ ਹੋਇਆ ਸਾਫ ਸੁਥਰਾ ਵੀ ਇਤਨਾ ਨਹੀਂ ਕੀਤਾ ਸੀ ਗੋਦ ਦੇ ਚ ਬੱਚਾ ਦੇਖ ਕੇ ਅਕਬਰ ਕਹਿੰਦਾ ਹਦਮਾ ਤੈਨੂੰ ਕਿਹਾ ਸੀ ਕੋਈ ਐਸਾ ਬੱਚਾ ਲੈ ਕੇ ਆ ਜੋ ਮੇਰੇ ਸਲੀਮ ਨਾਲੋਂ ਜ਼ਿਆਦਾ ਖੂਬਸੂਰਤ ਹੋਵੇ ਖਾਦਮਾ ਕਹਿਣ ਲੱਗੀ ਜਹਾਂ ਪਨਾ ਲੈ ਆਈਆਂ ਲੈ ਆਈਆਂ ਕਿੱਥੇ ਐ ਦੇਖੋ ਮੇਰੀ ਗੋਦ 'ਚ ਇਹ ਕਿਸ ਦਾ ਬੱਚਾ ਹੈ ਸ਼ੈਨਸ਼ਾ ਇਹ ਮੇਰਾ ਬੱਚਾ ਹੈ ਜੇ ਸੱਚ ਪੁੱਛੇ ਮੇਰੀ ਜਾਨ ਦੀ ਬਖਸ਼ੀ ਕਰੇ ਇਸ ਬੱਚੇ ਦੇ ਸਾਹਮਣੇ ਤੇਰਾ ਸਲੀਮ ਕੁਝ ਵੀ ਨਹੀਂ ਕੁਝ ਵੀ ਨਹੀਂ ਜੇ ਮੇਰੇ ਕੋਲ ਸੱਚ ਪੁੱਛੇ ਜੇ ਮੈਨੂੰ ਮਾਫ ਕਰ ਦੇਵੇਂ ਕੀ ਕਰਾਂ ਸਾਰਾ ਆਗਰਾ ਕੋ ਮੈਂ ਇਸ ਬੱਚੇ ਨਾਲੋਂ ਸੋਨਾ ਮੈਨੂੰ ਇੱਕ ਵੀ ਨਹੀਂ ਦਿਖਾਈ ਦਿੱਤਾ ਸਨੇਹ ਮੋ ਅਗਰ ਨਾ ਹੋਵੇ ਤੂੰ ਆਪਣੇ ਬੱਚੇ ਚ ਖੂਬੀਆਂ ਦਿਖਾਈ ਵੀ ਨਹੀਂ ਦੇ ਸਕਦੀਆਂ ਸਨੇਹ ਕਰਕੇ ਬੱਚੇ ਪਲਦੇ ਨੇ ਪਰ ساری ਜ਼ਿੰਦਗੀ ਮਨੁੱਖ ਸਨੇਹ ਵਿੱਚ ਰਹਿ ਗਿਆ ਇਹ ਮਨੁੱਖ ਪਸ਼ੂਆਂ ਤੋਂ ਉੱਚਾ ਨਹੀਂ ਉੱਠਿਆ ਸਨੇਹ ਤੇ ਪਸ਼ੂਾਂ 'ਚ ਵੀ ਹੁੰਦਾ ਹੈ ਬਲਕਿ ਮਨੁੱਖ ਨਾਲੋਂ ਜ਼ਿਆਦਾ ਹੁੰਦਾ ਹੈ ਜ਼ਿਆਦਾ ਹੁੰਦਾ ਹੈ ਜਦ ਕਦੀ ਮਨੁੱਖ ਦਾ ਇਹ ਪਿਆਰ ਪ੍ਰੇਮ ਦੀ ਸੂਰਤ ਇਖਤਿਆਰ ਕਰਦਾ ਹੈ ਇਹ ਨੂੰ ਉਰਦੂ ਪਰਿਸ਼ੰਦ ਵਿੱਚ ਇਸ਼ਕ ਕਹਿ ਦਿੰਦੇ ਆ ਇਹ ਛੋਟੇ ਦੀ ਤਰਫ ਨਹੀਂ ਆਉਂਦਾ ਬਰਾਬਰੀ ਦੀ ਤਰਫ ਆਉਂਦਾ ਹੈ ਸਨੇਹ ਤੇ ਬੱਚਿਆਂ ਨਾਲ ਹੋ ਸਕਦਾ ਹੈ ਪ੍ਰੇਮ ਨਾਲ ਹੋ ਸਕਦਾ ਹੈ ਮਿੱਤਰ ਨਾਲ ਹੋ ਸਕਦਾ ਹੈ ਪਤੀ ਨਾਲ ਹੋ ਸਕਦਾ ਹੈ ਪਤਨੀ ਨਾਲ ਹੋ ਸਕਦਾ ਹੈ ਦੋਸਤ ਨਾਲ ਹੋ ਸਕਦਾ ਹੈ ਭੈਣ ਨਾਲ ਹੋ ਸਕਦਾ ਹੈ ਭਰਾ ਨਾਲ ਹੋ ਸਕਦਾ ਹੈ ਇਹ ਬਰਾਬਰੀ ਦੀ ਤਰਫ ਹੁੰਦਾ ਹੈ ਇਹਦੇ ਵਿੱਚ ਕੋਈ ਛੋਟਾ ਵੱਡਾ ਨਹੀਂ ਹੁੰਦਾ ਤੇ ਇਹ ਰਿਸ਼ਤਾ ਦੇਣ ਦਾ ਵੀ ਨਹੀਂ ਹੁੰਦਾ ਸਨੇਹ ਵਿੱਚ ਤੇ ਸਿਰਫ ਦੇਣਾ ਹੀ ਦੇਣਾ ਹੈ ਇਹ ਵੀ ਮੈਰਸ ਕਰਦੇ ਆ ਬੱਚੇ ਨੂੰ ਤੇ ਦੇਣਾ ਹੀ ਦੇਣਾ ਹੈ ਮਾਣੇ ਸਮਾਂ ਵੀ ਦੇਣਾ ਹੈ ਸਭ ਕੁਝ ਦੇਣਾ ਹੈ ਦੁੱਧ ਵੀ ਪਿਲਾਣਾ ਉਹਦੀ ਸੇਵਾ ਵੀ ਕਰਨੀ ਹੈ ਉਹਨੂੰ ਬਸਤਰ ਵੀ ਬਦਲੇ ਨੇ ਇਸ਼ਨਾਨ ਵੀ ਕਰਾਣਾ ਹੈ ਉਹਨੂੰ ਦੁੱਧ ਵੀ ਪਿਲਾਣਾ ਹੈ ਸਭ ਕੁਝ ਕਰਨਾ ਹੈ ਸਨੇਹ ਵਿੱਚ ਦੇਣਾ ਹੀ ਦੇਣਾ ਆਉਂਦਾ ਹੈ ਪ੍ਰੇਮ ਵਿੱਚ ਮੰਗ ਖਤਮ ਹੋ ਜਾਂਦੀ ਹੈ ਇਸ ਵਾਸਤੇ ਕਹਿੰਦੇ ਨੇ ਮਨੁੱਖਤਾ ਸ਼ਰੂਈ ਪ੍ਰੇਮ ਤੋਂ ਆਉਂਦੀ ਹੈ ਸਨੇਹ ਤੋਂ ਨਹੀਂ ਆਉਂਦੀ ਥੇ ਹੁੰਦੇ ਸਨੇਹ ਦੇ ਚ ਗਰਸੇ ਮਨੁੱਖ ਦੇਖੇ ਗਏ ਨੇ ਆਪਣੇ ਬੱਚੇ ਨੇ ਤੇ ਪਿੱਠ ਤੇ ਹੱਥ ਲਾਇਆ ਤੇ ਛਾਤੀ ਠਰ ਗਈ ਹੈ ਪਰ ਇੱਕ ਓਪਰਾ ਬੇਗਾਨਾ ਬੱਚਾ ਆਇਆ ਉਸ ਸੀਨੇ ਨਾਲ ਵੀ ਲੱਗਦਾ ਪਏ ਤੇ ਉਹਨੂੰ ਚੁੱਕ ਕੇ ਪਰੇ ਪਿਆ ਮਾਰਦਾ ਐਸਾ ਇੱਕ ਵਫਾ ਮੈਂ ਹਜ਼ੂਰ ਸਾਹਿਬ ਦੇ ਵਿੱਚ ਦੇਖ ਕੇ ਡੰਗ ਰਹਿ ਗਏ ਕਿ ਬਿਰਧ ਮਾਤਾ ਬੈਠੀ ਇਕ ਮਾਸੂਮ ਬੱਚਾ ਖੇਡਦਾ ਖੇਡਦਾ ਆਇਆ ਕਿਧਰ ਉਹਦੀ ਗੋਦ 'ਚ ਆਣ ਬੈਠਾ ਉਹਨੇ ਚੁੱਕ ਕੇ ਪਰੇ ਸੁੱਟਿਆ ਬੱਚਾ ਰੋਣ ਲੱਗ ਪਿਆ ਉੱਥੇ ਮੈਂ ਇਸ ਗੱਲ ਨੂੰ ਸੋਚਿਆ ਮੈਂ ਕਿ ਇਸ ਦਾ ਆਪਣਾ ਨਹੀਂ ਹੈ ਇਹਦਾ ਪੁੱਤ ਪੋਤਰਾ ਨਹੀਂ ਹੋਵੇਗਾ ਉਹ ਪਰੇ ਵਿਚਾਰ ਆ ਗਿਆ ਵਾਕਈ ਉਪਰ ਅਸੀਂ ਮਾਂ ਉਸਦੀ ਭੱਜੀ ਹੋਈ ਆਈ ਲੱਗੇ ਰੋਣ ਲੱਗ ਪਿਆ ਸੀ ਆਪਣੇ ਬੱਚੇ ਵਿੱਚ ਔਗਣ ਵੀ ਹੋਵਨ ਬੜੇ ਪਿਆਰੇ ਲੱਗਦੇ ਨੇ। ਦੂਜੇ ਦੇ ਬੱਚੇ ਵਿੱਚ ਗੁਣ ਵੀ ਹੋਵਨ ਨਹੀਂ ਪਿਆਰੇ ਲੱਗਦੇ। ਸਨੇਹੀ ਦ੍ਰਿਸ਼ਟੀ ਬੜੀ ਸੀਮਤ ਹੁੰਦੀ ਹੈ, ਬਹੁਤ ਸੀਮਤ ਹੁੰਦੀ ਹੈ। ਬਹੁਤ ਸੀਮਤ ਹੁੰਦੀ ਹੈ। ਪ੍ਰੇਮ ਥੋੜਾ ਮਹਾਨ ਹੁੰਦਾ ਹੈ। ਇਹਦੇ ਵਿੱਚ ਪਵਿੱਤਰਤਾ ਹੁੰਦੀ ਹੈ। ਇਹਦੇ ਵਿੱਚ ਕੁਰਬਾਨੀ ਦਾ ਜਜ਼ਬਾ ਹੁੰਦਾ ਹੈ। ਭਰਾ ਭਰਾ ਤੋਂ ਕੁਰਬਾਨ ਹੋ ਸਕਦਾ ਹੈ। ਪਤੀ ਪਤਨੀ ਤੋਂ ਕੁਰਬਾਨ ਹੋ ਸਕਦਾ ਹੈ ਪਤਨੀ ਪਤੀ ਤੋਂ ਕੁਰਬਾਨ ਹੋ ਸਕਦੀ ਹੈ ਮਿੱਤਰ ਮਿੱਤਰ ਤੋਂ ਕੁਰਬਾਨ ਹੋ ਸਕਦਾ ਹੈ ਨਿਛਾਵਰ ਹੋ ਸਕਦਾ ਹੈ ਮੰਗ ਕੁਝ ਵੀ ਨਹੀਂ ਇੱਕ ਦੂਜੇ ਤੋਂ ਸਦਕੇ ਹੋ ਸਕਦੇ ਨੇ ਕੁਰਬਾਨ ਹੋ ਸਕਦੇ ਨੇ ਮੈਂ ਹੈਰਾਨ ਆ ਭਾਈ ਸਾਹਿਬ ਭਾਈ ਗੁਰਦਾਸ ਜੈਸੀ ਸ਼ਖਸੀਅਤ ਨੇ ਆਪਣੀ ਬਾਣੀ ਵਿੱਚ ਲੈਲਾ ਮਜਨੂ ਦਾ ਜ਼ਿਕਰ ਕੀਤਾ ਹੈ ਸਸੀ ਪੁੰਨੂ ਦਾ ਜ਼ਿਕਰ ਕੀਤਾ ਹੈ ਸੋਨੀ ਮਹੀਵਾਲ ਦਾ ਜ਼ਿਕਰ ਕੀਤਾ ਹੈ ਹੀਰ ਰਾਂਝੇ ਦਾ ਜ਼ਿਕਰ ਕੀਤਾ ਹੈ ਔਰ ਇਹ ਵਾਰ ਦਰਬਾਰ ਸਾਹਿਬ ਦੇ ਵਿੱਚ ਵੀ ਗਾਈ ਜਾਂਦੀ ਹੈ ਸਭ ਤੋਂ ਪਹਿਲੇ ਅੱਜ ਤੋਂ 35 ਸਾਲ ਪਹਿਲੇ ਬਜ਼ੁਰਗ ਰਾਗੀ ਭਾਈ ਹਰੀ ਸਿੰਘ ਜਦਗਾਰ ਸਨ ਤੇ ਮੇਰੇ ਕੰਨਾਂ 'ਚ ਪਹੁੰਚ ਉੱਥੋਂ ਹੀ ਫਿਰ ਮੈਂ ਸੋਚਿਆ ਸੁਣੋ ਮੈਂ ਕਹੇ ਇਹ ਤੇ ਕੋਈ ਭਗਤ ਨਹੀਂ ਸੰਤ ਸੰਤ ਨਹੀਂ ਸੰ ਭਾਈ ਗੁਰਦਾਸ ਜੈਸੇ ਆਲਮ ਫਾਜ਼ਲ ਨੇ ਇਹਨਾਂ ਨੂੰ ਥਾਂ ਦੇ ਦਿੱਤੀ ਹੈ। ਔਰ ਜਿਸ ਬਾਣੀ ਦਾ ਕੀਰਤਨ ਕਰਨ ਦਾ ਸੁਭਾਗ ਹੈ ਉਸ ਬਾਣੀ ਨੂੰ ਉਹਦਾ ਕੀਰਤਨ ਹੋ ਸਕਦਾ ਹੈ। ਉਹਦਾ ਕੀਰਤਨ ਕੀਤਾ ਜਾਂਦਾ ਹੈ। ਫਿਰ ਮੈਂ ਥੋੜਾ ਜਿਹਾ ਇਸ ਦੀ ਗਹਿਰਾਈ 'ਚ ਗਿਆ। ਪ੍ਰੇਮ ਹੀ ਮਨੁੱਖ ਨੂੰ ਪਵਿੱਤਰ ਕਰਦਾ ਹੈ ਗਿਆਨ ਨਹੀਂ ਪਵਿੱਤਰ ਕਰਦਾ بڑے بڑے ਗਿਆਨੀਆਂ ਦੇ ਹਿਰਦੇ ਮਲੀਨ ਰਹਿਣਗੇ ਹੁੰਦੇ ਨੇ ਗਿਆਨ ਤੇ ਹੈ ਇਹ ਪਤਨੀ ਹੈ ਪਰ ਪ੍ਰੇਮ ਨਹੀਂ ਹੈ ਇਹ ਜ਼ਿਆਦਤੀ ਕਰ ਸਕਦਾ ਉਸ ਨਾਲ ਗਿਆਨ ਤੇ ਹੈ ਇਹ ਪਤਨੀ ਹੈ ਪਰ ਪ੍ਰੇਮ ਨਹੀਂ ਹੈ ਇਹ ਉਸ ਨਾਲ ਧੋਖੇਬਾਜ਼ੀ ਕਰ ਸਕਦੀ ਹੈ ਚੱਲਦਾ ਹੈ ਇਤਨੀ ਤੇ ਸਮਝ ਹੈ ਮੇਰਾ ਭਰਾ ਹੈ ਪਰ ਪ੍ਰੇਮ ਨਹੀਂ ਹੈ ਕਿ ਉਸ ਨਾਲ ਵੀ ਛਲ ਕਪਟ ਕਰ ਸਕਦਾ ਹੈ ਉਸ ਨਾਲ ਵੀ ਧੋਖਾ ਕਰ ਸਕਦਾ ਹੈ ਸਮਝ ਤੇ ਸਹੀ ਵਿਵੇਕਸ਼ਣ ਨੂੰ ਵੀ ਰਾਵਣ ਮੇਰਾ ਭਰਾ ਹੈ ਪਰ ਸਾਰੇ ਸੀਕ੍ਰੇਟ ਦੱਸ ਦਿੱਤੇ ਸਾਰੇ ਰਾਜ ਦੱਸ ਦਿੱਤੇ ਔਰ ਘਰ ਘਰ ਦੇਖਿਆ ਜਾ ਸਕਦਾ ਹੈ ਮੈਂ ਬਹੁਤ ਸਾਰੇ ਸਿਲਸਿਲੇ ਐਸੇ ਦੇਖੇ ਨੇ ਭਰਾ ਬਰਾਦ ਵਿੱਚ ਮੁਕਦਮੇਬਾਜ਼ੀ ਭਰਾ ਬਰਾ ਬੋਲਦੇ ਨਹੀਂ ਪਰਾប្រਾਧਿਕ ਦੋਸ਼ਮਣੇ ਸਮਝਤੇ ਹੈ ਮੇਰਾ ਅਪਰਾਹ ਹੈ પ્રેમ ਨਹੀਂ ਹੈ પ્રેમ ਨੇੜੇ ਲੈ ਜਾਂਦਾ ਗਿਆਨ ਨੇੜੇ ਨਹੀਂ ਲੈ ਜਾਂਦਾ ਮੈਂ ਫਿਰ ਹੱਸ ਕਰਾਂ ਕਿਤਨੀ ਗੁਰਬਾਣੀ ਦੇ ਅਰਥ ਬੋਧ ਦਾ ਗਿਆਨ ਹੋਵੇ પ્રેમ ਨਹੀਂ ਹੈ ਮਨੁੱਖ ਦੀ ਸੁਰਤ ਸ਼ਬਦ ਦੇ ਨੇੜੇ ਨਹੀਂ ਆਏਗੀ بڑے بڑے ਗਿਆਨੀਆਂ ਦਾ ਸ਼ਬਦ ਨਾਲ ਕੋਈ ਮਤਲਬ ਵੀ ਨਹੀਂ ਹੈ ਇਹ ਵੀ ਮਰਜ਼ ਕਰਤੇ ਬڑے-ਬڑے ਪੁਜਾਰੀਆਂ ਦਾ ਭਾਵੇਂ ساری ਜ਼ਿੰਦਗੀ ਕ੍ਰਿਸ਼ਨ ਤੇ ਰਾਮ ਦੀ ਪੂਜਾ ਕਰਦੇ ਰਹਿ ਜਾਂਦੇ ਨੇ ਯਕੀਨ ਜਾਨੋ ਕ੍ਰਿਸ਼ਨ ਤੇ ਰਾਮ ਨਾਲ ਕੋਈ ਮਤਲਬ ਨਹੀਂ ਦੂਰ ਦਾ ਵੀ ਮਤਲਬ ਨਹੀਂ ਸਿਰਫ ਪੁਜਾਰੀ ਨੇ ਸਾਰੇ ਇਤਿਹਾਸ ਦਾ ਪਤਾ ਹੈ ਤੁਸੀਂ ਕੁਝ ਵੀ ਪੁੱਛ ਲਓ ਨਾ ਸ਼੍ਰੀ ਰਾਮ ਦਾ ਸਾਰਾ ਇਤਿਹਾਸ ਦੱਸ ਦੇਣਗੇ ਸ਼੍ਰੀ ਕ੍ਰਿਸ਼ਨ ਦੀ ਸਾਰੀ ਕਥਾ ਦੱਸ ਦੇਣਗੇ ਭਾਗਵਦ ਦੇ ਅਰਥ ਕਰ ਦੇਣਗੇ ਗੀਤਾ ਦੇ ਅਰਥ ਕਰ ਦੇਣਗੇ ਸੰਬੰਧ ਨਹੀਂ ਗਏ ਗੁਰਬਾਣੀ ਦੇ ਅਰਥ ਕਰ ਦੇਣਗੇ ਬੜੀ ਸੋਚ ਤੇ ਸਮਝ ਹੈ ਧੁਆਧਾਰ ਤਕਰੀਰ ਕਰ ਦੇਣਗੇ ਪ੍ਰੇਮ ਨਹੀਂ ਹੈ ਨੇੜਤਾ ਨਹੀਂ ਹੈ ਨੇੜੇ ਪਿਆਰ ਲੈ ਜਾਂਦਾ ਹੈ ਨੇੜੇ ਸਨੇਹ ਲੈ ਜਾਂਦਾ ਹੈ ਬੱਚਿਆਂ ਦੇ ਨੇੜੇ ਸਨੇਹ ਲੈ ਜਾਂਦਾ ਹੈ ਪਿਆਰ ਗੁਰੂ ਦੇ ਨੇੜੇ ਲੈ ਜਾ ਸਕਦਾ ਹੈ ਪਰ ਆਦੇ ਨੇ ਲੈ ਜਾ ਸਕਦਾ ਹੈ ਪਤਨੀ ਦੇ ਨੇੜੇ ਲੈ ਜਾ ਸਕਦਾ ਹੈ ਪਤੀ ਦੇ ਨੇੜੇ ਭੈਣ ਦੇ ਨੇੜੇ ਨਹੀਂ ਤੇ ਦੂਰੀ ਬਣੀ ਰਹੇਗੀ ਪ੍ਰਾਗ-ਵਰਾਹ ਦੇ ਵਿੱਚ ਵੀ ਦੂਰੀ ਬਣੀ ਰਹੇਗੀ ਇਹ ਵੀ ਮਰਜ਼ ਕਰਾਂ ਕਿਉਂਕਿ ਉੱਥੇ ਬਰਾਬਰੀ ਹੈ ਪ੍ਰੇਮ ਦੇ ਵਿੱਚ ਬਰਾਬਰੀ ਆਉਂਦੀ ਹੈ ਇੱਕ ਦੂਜੇ ਤੋਂ ਸਦਕੇ ਹੋਣਾ ਆਉਂਦਾ ਹੈ ਇੱਕ ਦੂਜੇ ਤੋਂ ਕੁਰਬਾਨ ਆਉਂਦਾ ਹੋਣਾ ਆਉਂਦਾ ਹੈ ਕਹਿੰਦੇ ਨੇ ਇੱਥੋਂ ਥੋੜੀ ਜਿਹੀਆਂ ਮਨੁੱਖਤਾ ਜਨਮ ਲੈਂਦੀ ਹੈ ਇਨਸਾਨ